ਕਿ ਸਿੰਗ ਦੀ ਤੁਸੀਂ ਸ਼ੇਪ ਵੇਖ ਸਕਦੇ ਹੋ, ਇੱਕ ਸਿੰਗ ਦਾ ਖੋਲ ਲੱਥਾ, ਇੱਕ ਸਿੰਗ ਗਲਾਈ ਦੇ ਵਿੱਚ ਆ, ਠੀਕ ਆ।
ਹਾਂਜੀ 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 ਹਾਂਜੀ।
ਲਓ ਵੀ ਸੋਲਾਂ ਲੀਟਰ ਜਿਹੜਾ ਦੋਸਤੋ ਦੁੱਧ ਚਵਾਇਆ ਇਸ ਮੱਝ ਨੇ, ਚੌਥਾ ਸੂਆ ਇਸ ਮੱਝ ਨੇ। ਆ ਦੇਖੋ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਮਹਿਤਪੁਰ। ਮਹਿਤਪੁਰ ਪਿੰਡ ਤਹਿਸੀਲ ਨਕੋਦਰ, ਜ਼ਿਲ੍ਹੇ ਜਲੰਧਰ ਦਾ ਪਿੰਡ। ਨਕੋਦਰ ਤੋਂ ਜਿਹੜੀ ਸੜਕ ਜਗਰਾਵਾਂ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ, ਠੀਕ ਆ ਜੀ। ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ ਨਕੋਦਰ ਤੋਂ, ਜਦੋਂ ਆਪਾਂ ਬਿਲਕੁਲ ਜਗਰਾਵਾਂ ਵਾਲੀ ਸਾਈਡ ਨੂੰ ਆਉਣੇ ਆ ਤੇ ਬਿਲਕੁਲ ਇਸੇ ਹਾਈਵੇ ਦੇ ਉੱਪਰ ਪਿੰਡ ਮਹਿਤਪੁਰ। ਜੇਕਰ ਆਪਾਂ ਡਿਸਟੈਂਸ ਦੀ ਗੱਲ ਕਰੀਏ, ਜਲੰਧਰ ਇੱਥੋਂ ਤਕਰੀਬਨ ਕੋਈ ਅਠਾਈ ਤੀਹ ਕਿਲੋਮੀਟਰ ਦੀ ਦੂਰੀ ਤੇ ਆ, ਜਗਰਾਵਾਂ ਵੀ ਅੱਗੇ ਤਕਰੀਬਨ ਇੱਥੋਂ ਕੋਈ ਅਠਾਈ ਤੀਹ ਕਿਲੋਮੀਟਰ ਦੀ ਦੂਰੀ ਆ, ਸ਼ਾਹਕੋਟ ਮਲਸੀਆਂ ਤਕਰੀਬਨ ਕੋਈ ਦਸ ਦਸ ਕਿਲੋਮੀਟਰ ਦੀ ਦੂਰੀ ਤੇ ਆ ਸ਼ਹਿਰ। ਬਾਕੀ ਮਖੂ ਤਕਰੀਬਨ ਇੱਥੋਂ ਕੋਈ ਅਠੱਤੀ ਚਾਲੀ ਕਿਲੋਮੀਟਰ ਦੀ ਦੂਰੀ ਆ। ਕੋਈ ਵੀ ਭਰਾ ਇਹਨਾਂ ਲੋਕੇਸ਼ਨ ਚਾਹੇ ਇਹਨਾਂ ਸ਼ਹਿਰਾਂ ਤੋਂ ਆ ਰਿਹਾ, ਇੱਕ ਮੋਟੇ ਤੌਰ ਤੇ ਤੁਹਾਨੂੰ ਆਈਡੀਆ ਹੋ ਜਾਊਗਾ।
ਠੀਕ ਆ, ਐ ਮੋੜ ਦੋ ਭਾਜੀ ਇੱਕ।
ਫਿਲੌਰ ਵੀ ਇੱਥੋਂ ਤਕਰੀਬਨ ਕੋਈ ਪੱਚੀ ਸਤਾਈ ਅਠਾਈ ਕਿਲੋਮੀਟਰ ਦੀ ਦੂਰੀ ਆ ਸਾਰੀ। ਓਨਰ ਵੀਰ ਚਰਨਜੀਤ ਸਿੰਘ ਹੋਣਾ ਦੇ ਕੋਲ ਆਇਆ ਦੋਸਤੋ। ਵੀਰ ਦਾ ਇੱਕ ਮੋਹਰਾ ਬਰੀਡ ਦਾ ਜਿਹੜਾ ਫਾਰਮ ਆ, ਪਹਿਲਾਂ ਵੀ ਆਪਾਂ ਇਸ ਫਾਰਮ ਦੇ ਵਿੱਚੋਂ ਦੋ ਤਿੰਨ ਵੀਡੀਓ ਅਪਲੋਡ ਕੀਤੀਆਂ ਨੇ, ਦੋ ਤਿੰਨ ਪਸ਼ੂ, ਦੋ ਤਿੰਨ ਚਾਰ ਵੀਡੀਓ ਬਣਾ ਕੇ ਉਹਦੇ ਵਿੱਚ ਆਪਾਂ ਤੁਹਾਨੂੰ ਪਸ਼ੂ ਦਿਖਾਏ ਆ। ਮੋਹਰਾ ਬਰੀਡ ਦੇ ਜ਼ਿਆਦਾਤਰ ਇਹਨਾਂ ਕੋਲ ਪਸ਼ੂ ਆ। ਅੱਜ ਵੀ ਫਿਲਹਾਲ ਵੀਰ ਇੱਕ ਜਿਹੜੀ ਮੱਝ ਸੇਲ ਕਰਦਾ ਪਿਆ, ਪ੍ਰੋਪਰ ਡਿਟੇਲ ਆਪਾਂ ਇਸ ਮੱਝ ਦੀ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਚੌਦਾਂ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦਸ ਕੁ ਵਜੇ ਦਾ। ਮੱਝ ਇਹ ਗੱਭਣ ਦਿਖਾਵਾਂਗੇ ਭਰਾਵਾਂ ਨੂੰ, ਠੀਕ ਆ ਜੀ, ਗੱਭਣ ਮੱਝ ਆ। ਬਾਕੀ ਇਹਨਾਂ ਕੋਲ ਤਕਰੀਬਨ ਪੰਦਰਾਂ ਸੋਲਾਂ ਸਤਾਰਾਂ ਕਿਲੋ ਤੋਂ ਬਾਹਰ-ਬਾਹਰ ਜਿਹੜੇ ਚੱਲਣ ਵਾਲੇ ਪਸ਼ੂ ਹੁੰਦੇ ਆ। ਪਿਛਲੀ ਵਾਰ ਵੀ ਆਪਾਂ ਤੁਹਾਨੂੰ ਮੱਝਾਂ ਦਿਖਾਈਆਂ ਸੀ ਚੰਗੀਆਂ, ਤੇ ਬਾਕੀ ਪੂਰੀ ਗੱਲਬਾਤ ਆਪਾਂ ਕਰਦੇ ਆ ਵੀਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਚਰਨਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਆ?
ਵਧੀਆ ਵਧੀਆ, ਠੀਕ ਠਾਕ ਭਾਜੀ।
ਠੀਕ ਆ। ਵੀਰ ਚਰਨਜੀਤ, ਪਿੱਛੇ ਜੇ ਵੀ ਆਪਾਂ ਵੀਡੀਓ ਬਣਾਈ ਸੀ ਆਪਣੇ ਘਰੋਂ, ਉਹਦੇ ਵਿੱਚ ਵੀ ਆਪਾਂ ਦੋ ਦੋ ਤਿੰਨ ਤਿੰਨ ਐਨੀਮਲ ਦਿਖਾਏ ਸੀਗੇ ਭਰਾਵਾਂ ਨੂੰ, ਤੇ ਮਾਲ ਉਦੋਂ ਵੀ ਸੇਲ ਹੋ ਗਿਆ ਸੀਗਾ।
ਹਾਂਜੀ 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 ਹਾਂਜੀ।
ਮੈਨੂੰ ਲੱਗਦਾ ਵੀ ਝੋਟੀਆਂ ਤੁਹਾਡੇ ਕੋਲ ਜਿਹੜੀ ਨਵੀਂ ਜਨਰੇਸ਼ਨ ਜ਼ਿਆਦੀ ਆ, ਬਾਕੀ ਪੁਰਾਣਾ ਜਿਹੜੇ ਦੋ ਦੋ ਚਾਰ ਚਾਰ ਸੂਬੇ ਜਾਂ ਚੌਥੇ ਪੰਜਵੇਂ ਸੂਬੇ ਵਾਲੇ ਪਸ਼ੂ ਆ ਉਹ ਤੁਸੀਂ ਸੇਲ ਕਰ ਦਿੱਤੇ ਆ, ਠੀਕ ਆ।
ਉਹ ਸੇਲ ਕਰ ਦੇ, ਸੇਲ ਕਰ ਦਿੰਦੇ।
ਤੇ ਬਾਕੀ ਮੱਝਾਂ ਝੋਟੀਆਂ ਹੁਣ ਵੀ ਜਿਹੜੀਆਂ ਪਿਛਲੀ ਵਾਰ ਆਪਾਂ ਦੇਖੀਆਂ ਸੀ ਉਹ ਵੀ ਬਣ ਸੌ ਗਈਆਂ ਹੋਣੀਆਂ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਭਾਜੀ ਲੈ ਵੈਸੇ ਬਣ ਜਾਂਦੀਆਂ ਸਾਰੀਆਂ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਅੱਛਾ ਵੀਰ ਚਰਨਜੀਤ, ਅੱਜ ਜਿਹੜੀ ਆਪਾਂ ਇਹ ਮੱਝ ਸੇਲ ਕਰਦੇ ਪਏ ਆ, ਜੇਕਰ ਇਹਦੀ ਡਿਟੇਲ ਦੀ ਗੱਲ ਕਰੀਏ, ਸੂਬਿਆਂ ਦੇ ਵਿੱਚ ਕਿੰਨਵਾਂ ਸੂਆ?
ਹਾਂਜੀ। ਇਹ ਭਾਜੀ ਚੌਥਾ ਸੂਆ ਸੂਣ ਜਾਣੀ ਹੁਣ ਜੀ।
ਚੌਥਾ ਸੂਆ, ਠੀਕ ਆ,
ਹਾਂਜੀ, ਇਹ ਸਾਡੇ ਘਰ ਦੀ ਆਪਣੀ ਆ ਜੀ।
ਠੀਕ ਆ ਜੀ।
ਚੌਥਾ ਸੂਆ ਜਿਹੜਾ, ਤਿੰਨ ਸੂਏ ਇਹਦੇ ਚੋਲੀ ਆ, ਚੌਥੇ ਸੂਏ ਸੂਣ ਜਾ ਰਹੀ ਹੈ।
ਮੈਨੂੰ ਲੱਗਦਾ ਵੀ ਇਹਦੀਆਂ ਤੇ ਫਿਰ ਜਿਹੜੀਆਂ ਪਿਛਲੇ ਸੂਬੇ ਦੀਆਂ ਕੱਟੀਆਂ ਝੋਟੀਆਂ ਪੂਰੀਆਂ ਤਿਆਰ ਹੋ ਗਈਆਂ ਹੋਣੀਆਂ।
ਹਾਂਜੀ ਹਾਂਜੀ, ਦੋ ਝੋਟੀਆਂ ਜੀ ਇਹਦੀਆਂ ਆਪਣੇ ਕੋਲ ਹੀ ਆ ਉਹ ਵੀ।
ਅੱਛਾ ਜੀ, ਦਸ ਪੰਜ ਸੌ ਗਈਆਂ ਨੇ,
ਹਾਂਜੀ ਹਾਂਜੀ ਹਾਂਜੀ, ਇੱਕ ਪੰਜ ਸੌ ਦੀ, ਇੱਕ ਛੋਟੀ ਆ ਜੀ।
ਠੀਕ ਆ ਜੀ।
ਹਾਂਜੀ
ਤੇ ਇਸ ਵਾਰ ਵੀਰ ਚਰਨਜੀਤ ਚੌਥਾ ਸੂਆ ਸੂੰਦੀ ਹੈ ਹਨਾ, ਠੀਕ ਆ।
ਹਾਂਜੀ।
ਤੇ ਜੇਕਰ ਦੁੱਧ ਦਾ ਜੇ ਰਿਕਾਰਡ ਦੀ ਗੱਲ ਕਰੀਏ ਜਾਂ ਦੁੱਧ ਆਪਾਂ ਘਰੇ ਘਰੇ ਘਰੇਲੂ ਚੋਇਆ ਆਪਣੇ ਫਾਰਮ ਤੇ,
ਭਾਜੀ ਆਪਾਂ ਦੁੱਧ ਦਾ ਘਰੇਲੂ ਜੀ ਸੋਲਾਂ ਸਤਾਰਾਂ ਦੁੱਧ ਦਾ ਚੋਇਆ ਜੀ।
ਠੀਕ ਆ ਜੀ। ਜਸ਼ਾ ਬਾਕੀ ਕੈਮਰਾ ਮਾਰ ਕੇ ਦਿਖਾ ਦਿਓ ਜੀ।
ਇਦੋਂ ਘੱਟ ਆਪਣੇ ਕੋਲ ਕੋਈ ਪ- ਮੱਝ ਆਪਣੇ ਕੋਲ ਘੱਟ ਨਹੀਂ ਗੀ ਜੀ।
ਹੂੰ
ਹਾਂਜੀ, ਸੋਲਾਂ ਸਤਾਰਾਂ ਦੀ ਦੁੱਧ ਦਾ ਚੋਇਆ ਜੀ ਆਪਾਂ।
ਇਹ ਮਤਲਬ ਇਹ ਸੋਲਾਂ ਕੁ ਲੀਟਰ ਨੇ ਚਵਾਇਆ ਦੁੱਧ ਹਨਾ,
ਹਾਂਜੀ, ਸੋਲਾਂ ਦੇ ਸੋਲਾਂ ਦੀ ਬੋਤਲਾਂ ਦਾ ਮਰਜ਼ੀ ਬੰਦਾ ਲੈ ਜਾਵੇ।
ਠੀਕ ਆ ਜੀ। ਲਓ ਵੀ ਸੋਲਾਂ ਲੀਟਰ ਜਿਹੜਾ ਦੋਸਤੋ ਦੁੱਧ ਚਵਾਇਆ ਇਸ ਮੱਝ ਨੇ, ਚੌਥਾ ਸੂਆ ਇਸ ਮੱਝ ਨੇ ਸੂਣਾ।
ਹਾਂਜੀ
ਤੇ ਮੈਂ ਇੱਕ ਵਾਰੀ ਥੋੜਾ ਜਿਹਾ ਜਸ਼ਨ ਤੈਨੂੰ ਪਿੱਛੇ ਕਹਿਣਾ, ਪੂਰੇ ਮੱਝ ਕਵਰ ਕਰਦੇ ਇੱਕ ਵਾਰੀ ਫਰੇਮ ਦੇ ਵਿੱਚ। ਢਾਂਚਾ ਵੱਡਾ ਇਸ ਮੈਂ ਦਾ, ਕੋਈ ਵੀ ਸੱਜਣ ਵੀਡੀਓ ਵੇਖ ਕੇ ਤਸੱਲੀ ਨਾਲ ਆਵੇ, ਠੀਕ ਆ ਜੀ। ਢਾਂਚਾ ਵੱਡਾ, ਇੱਥੇ ਆਇਆ ਕੋਈ ਇਹ ਗੱਲ ਬਾਤ ਨਹੀਂ ਹੋਊਗੀ ਵੀ ਇਹ ਮੱਝ ਛੋਟੀ ਨਿਕਲੂਗੀ। ਚੌੜਾ ਚਗਾਠਾ, ਪਿੱਠ ਪੁੜਾ ਬਹੁਤ ਜ਼ਿਆਦਾ ਚੌੜਾ, ਪਤਲਾ ਪਿੰਡਾ।
ਹਾਂਜੀ
ਬਾਕੀ ਸਿੰਗ ਦੀ ਤੁਸੀਂ ਸ਼ੇਪ ਵੇਖ ਸਕਦੇ, ਇੱਕ ਸਿੰਗ ਦਾ ਖੋਲ ਲੱਥਾ, ਇੱਕ ਸਿੰਗ ਗਲਾਈ ਦੇ ਵਿੱਚ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਸੋ ਚੌਥਾ ਸੂਆ ਸੂੰਦੀ ਏ, ਵਜਨ ਲੋਡ ਬਹੁਤ ਜ਼ਿਆਦਾ, ਪੰਦਰਾਂ ਸੋਲਾਂ ਸੋਲਾਂ ਲੀਟਰ ਵੀਰਾਂ ਦਾ ਵੀ ਦੁੱਧ ਚਵਾਉਂਦੀ ਰਹੀ ਆ। ਤੇ ਚਰਨਜੀਤ, ਪਹਿਲਾਂ ਵੀ ਵੀਰ ਜਿਹਨੇ ਬੱਚੇ ਪਾਏ ਨੇ, ਕੱਟੀਆਂ ਪਾਈਆਂ ਨੇ?
ਕੱਟੀਆਂ ਜੀ, ਇਹ ਪਹਿਲਾ ਕੱਟਾ ਸੀ ਭਾਜੀ, ਉਹ ਵੇਚਤਾ, ਇਹ ਦੋ ਜਿਹੜੀਆਂ ਕੱਟੀਆਂ ਜੀ।
ਅੱਛਾ ਜੀ, ਅੱਛਾ ਜੀ, ਵੀ ਪਹਿਲੇ ਸੂਬੇ ਦਾ ਕੱਟਾ ਸੀਗਾ, ਬਾਅਦ ਚ ਕੱਟੀਆਂ ਹੀ ਪਾਈਆਂ ਨੇ, ਹਨਾ?
ਹਾਂਜੀ ਹਾਂਜੀ, ਪਹਿਲੇ ਸੂਆ ਕੱਟਾ ਸੀਗਾ। ਹਾਂਜੀ ਹਾਂਜੀ, ਦੋਨੇ ਕੱਟੀਆਂ ਆਪਣੇ ਕੋਲ ਆ ਜੀ।
ਠੀਕ ਆ ਜੀ। ਚਲੋ ਇਸ ਵਾਰ ਕਿਹੜੇ ਮਾਲੀ ਤੋਂ ਗੱਭਣਾ, ਕਿ ਨਾਰਮਲ ਟੀਕਾ ਜਾਂ ਕੋਈ ਚੰਗਾ ਟੀਕਾ ਰਖਾਤਾ ਸੀ?
ਇਹ ਭਾਜੀ ਆਪਾਂ ਨੂੰ ਟੀਕਾ ਲਵਾਈਦਾ, ਡਾਕਟਰ ਆਪਾਂ ਲੋਕਲ ਹੈ ਜੀ।
ਅੱਛਾ ਜੀ, ਠੀਕ ਆ।
ਹਾਂਜੀ, ਟੀਕਾ ਚੰਗਾ ਮੋਹਰਾ ਲਵਾਈਦਾ ਜੀ ਆਪਾਂ।
ਹਾਂ, ਸੋ ਬਾਕੀ ਢਾਂਚਾ ਤੁਸੀਂ ਮੇਰੇ ਭਰਾਵੋ ਦੇਖ ਲਓ, ਠੀਕ ਆ ਜੀ।
ਹਾਂਜੀ ਹਾਂਜੀ,
ਸਿੰਗਲ ਹੱਡੀ ਕਹਿ ਲਓ, ਬਿਲਕੁਲ ਪਤਲਾ ਪਿੰਡਾ। ਆਹ ਵੇਖੋ, ਬਿਲਕੁਲ ਪਤਲਾ ਪਿੰਡਾ। ਸੋ ਚਮੜੀ ਸਕਿਨ ਬਿਲਕੁਲ ਪਤਲੀ ਆ। ਧੱਕ ਦੀ ਗੱਲ ਕਰਕੇ ਧੱਕ ਥੋੜੀ ਜਿਹੀ ਅਗਾਂਹ ਜ਼ਿਆਦੀ ਆ, ਧੱਕ ਅੱਗੇ ਜ਼ਿਆਦੀ ਆ।
ਇਹ ਅੱਗੇ ਰੱਖਦੀ ਭਾਈ ਥੋੜੀ। ਹਾਂਜੀ
ਇੱਧਰ ਕਬਹਿਣੀ ਵਾਲੇ ਪਾਸਿਓਂ ਵੀ ਉਧਰੋਂ ਜਸ਼ਨ ਮਾਰ ਕੇ ਕੈਮਰਾ ਦਿਖਾ ਦੇ। ਬਾਕੀ ਵੰਡ ਵਿਰਲ ਤੁਹਾਨੂੰ ਜਿਹੜੀ ਪ੍ਰੋਪਰ ਸਮਝ ਵਿੱਚ ਆ ਜਾਊਗੀ। ਤੇ ਚਰਨਜੀਤ ਵੀਰ, ਜੇਕਰ ਆਪਾਂ ਇਹਦੀ ਦਿਨਾਂ ਦੀ ਗੱਲ ਕਰੀਏ, ਦਿਨ ਪੂਰੇ ਹੋਣ ਦੇ ਵਿੱਚ ਕਿੰਨੇ ਕੁ ਬਾਕੀ ਆ?
ਭਾਜੀ, ਇਹਨੂੰ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਸਤਾਰਾਂ ਤਰੀਕ ਨੂੰ।
ਹਾਂਜੀ, ਸਤਾਰਾਂ ਤਰੀਕ ਦੇ ਪੂਰੇ ਆ ਜੀ।
ਲਓ ਜੀ, ਸਤਾਰਾਂ ਤਰੀਕ ਨੂੰ ਦਿਨ ਪੂਰੇ ਆ, ਸਤਾਰਾਂ ਸਤੰਬਰ ਨੂੰ ਦਿਨ ਪੂਰੇ ਆ। ਅੱਜ ਚੌਦਾਂ ਤਰੀਕ ਆ ਤੇ ਘੱਟੋ ਘੱਟ ਵੀ ਚਲੋ ਦੋ ਤਿੰਨ ਦਿਨ ਹਜੇ ਪਏ ਜੇ ਦਿਨ ਪੂਰੇ ਹੋਣ ਦੇ ਵਿੱਚ।
ਹਾਂਜੀ
ਬਾਕੀ ਹੋ ਸਕਦਾ ਵੀ ਚਲੋ ਪਸ਼ੂ ਕੋਈ ਇੱਕ ਦੋ ਚਾਰ ਦਿਨ ਉੱਪਰ ਵੀ ਲੈ ਜੇ, ਹਨਾ।
ਹਾਂਜੀ ਭਾਜੀ, ਥਣ ਥਣ ਪਿੱਛੇ ਥਣ ਦੀ ਚੱਡੇ ਦੀ ਆਪਣੀ ਗਰੰਟੀ ਆ ਜੀ।
ਹਾਂ ਹਾਂ, ਆਹ ਦੇਖੋ ਜੀ। ਸੋ ਆਰਡਰ ਆਰਡਰ ਦੀ ਕੁਆਲਿਟੀ ਇੱਕ ਵਾਰੀ ਮਾੜੀ ਦਿਖਾ ਦਿਆ ਜੀ। ਆਹ ਦੇਖੋ, ਸੋ ਵਜਨ ਲੋਡ ਬਹੁਤ ਜ਼ਿਆਦਾ। ਸੋ ਲੇਵੇ ਦੀ ਸ਼ੇਪ ਤੁਸੀਂ ਮੇਰੇ ਵੀਰੋ ਚੈੱਕ ਕਰ ਲਿਓ ਪੂਰੀ ਤਸੱਲੀ ਦੇ ਨਾਲ, ਠੀਕ ਹੈ ਜੀ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆਵੇ ਚਲੋ ਕਿੰਨੀ ਕੁ ਚੰਗੀ ਸੇਵਾ ਕਿਸੇ ਭਰਾ ਦੀ ਰਹਿੰਦੀ ਆ। ਵਜਨ ਲੋਡ ਕਰਨ ਵਾਲੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਬਾਕੀ ਦੂਜੇ ਵੀਰ ਚਰਨਜੀਤ, ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਜਾਂ ਟਿੱਪਣ ਟੁੱਪਣ ਦੇ ਵਿੱਚ?
ਭਾਜੀ ਆਪਣੇ ਆਪਣੀ ਗਰੰਟੀ ਹੈ ਜੀ, ਥਣ ਦੀ, ਥਣ ਚੱਡੇ ਦੀ, ਵੜ ਘਰ ਦੀ, ਪਿੱਛੇ ਦੀ ਆਪਣੀ ਗਰੰਟੀ ਹੈ ਜੀ।
ਠੀਕ ਆ, ਹਾਂ ਹਾਂ, ਠੀਕ ਆ। ਇੱਕ ਵਾਰੀ ਖੋਲ ਕੇ ਆਪਾਂ ਨੂੰ ਤੋੜ ਕੇ ਦਿਖਾਉਣੇ ਆ ਸਾਰਿਆਂ ਨੂੰ।
ਹਾਂਜੀ,
ਸੋ ਦੋਸਤੋ ਤਸੱਲੀ ਗਰੰਟੀ ਰਹੂਗੀ, ਭਾਰ ਪਿੱਛੇ ਦੀ, ਥਣਾਂ ਦੇ ਤਿੱਪਣ ਦੀ ਗਰੰਟੀ ਤਸੱਲੀ ਆ। ਫਿਰ ਵੀ ਕੋਈ ਭਰਾ ਆਪਣੀ ਇੱਥੇ ਆਣ ਕੇ ਇਹ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰ ਲੇ। ਬਾਕੀ ਵਿਰਲਾ ਬੰਦਾ ਚੰਗੀਆਂ ਨੇ, ਗੈਪ ਗੂਪ ਸਪੇਸ ਚੰਗਾ ਚੌਂ ਥਣਾਂ ਦੇ ਵਿੱਚ। ਸੋ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ। ਸੋ ਵਜਨ weight ਬਾਡਾ ਢਾਂਚਾ ਮੇਰਾ ਭਰਾ ਕੋਈ ਪੂਰਾ ਤੁਸੀਂ ਤਸੱਲੀ ਨਾਲ ਚੈੱਕ ਕਰ ਲਓ। ਇੱਕ ਸਾਰ ਬਿਲਕੁਲ ਪੱਧਰ, ਕੋਈ ਬਾਈ ਦਾ ਵਲ ਛਲ ਨਹੀਂ ਹੈਗਾ, ਠੀਕ ਆ ਜੀ। ਆਹ ਦੇਖੋ, ਹਾਂ, ਆਇਆ ਨੂੰ ਮੋੜ ਕੇ ਚਰਨਜੀਤ ਵੀਰ ਆਇਆ ਨੂੰ ਲੰਮਾ ਤੋੜ ਦਿਆ ਜੀ, ਆਇਆ ਨੂੰ ਤੋੜ ਦਿਆ ਜੀ ਲੰਮਾ, ਠੀਕ ਆ ਜੀ।
ਲਓ ਭਾਜੀ,
ਆਹ ਦੇਖੋ,
ਆ ਜਾ ਪੁੱਤ, ਆ ਜਾ ਓਏ।
ਲਓ ਜੀ, ਠੀਕ ਆ। ਸੋ ਦਿਨ ਹਜੇ ਕਿਸਾਨ ਵੀਰੋ ਕੱਢਦੀ ਆ, ਪੰਜ ਲੈ ਜੇ, ਸੱਤ ਲੈ ਜੇ, ਸੋ ਇੰਨੇ ਕੁ ਦਿਨਾਂ ਦੇ ਵਿੱਚ ਚਲੋ ਜਿੰਨੀ ਕੁ ਤਿਆਰੀ ਕਰਨੀ ਆ ਇਸ ਮੱਝ ਨੇ ਤਿਆਰੀ ਕਰ ਹੀ ਲੈਣੀ ਆ, ਠੀਕ ਆ।
ਹਾਂਜੀ,
ਤੇ ਬਾਕੀ ਮੇਰਾ ਭਰਾ ਤੁਸੀਂ ਪ੍ਰੋਪਰ ਤਸੱਲੀ ਨਾਲ ਦੇਖ ਹੀ ਲਈ ਆ, ਢਾਂਚੇ ਢੋਂਚੇ ਵਾਲੇ ਪਾਸਿਓਂ ਕੋਈ ਘਾਟ ਵਾਧ ਨਹੀਂ ਗੀ, ਪੂਰੀ ਵੱਡੀ ਆ। ਤੇ ਇਹ ਵੀਰ ਚਰਨਜੀਤ ਡਿਮਾਂਡ ਮੁੱਲ ਕੀ ਕਰਦੇ ਪਏ ਇਹਦਾ?
ਭਾਜੀ ਦੇਣ ਲੈਣਾ ਆਪਾਂ ਇੱਕ ਪੰਦਰਾਂ ਮੁੱਲ ਕਰਦੇ ਜੀ ਇਹਦਾ।
ਇੱਕ ਪੰਦਰਾਂ, ਇੱਕ ਪੰਦਰਾਂ ਡਿਮਾਂਡ ਹੀ ਚਰਨਜੀਤ ਵੀਰ ਕੇ ਦੇ ਦੇਣੀ ਜਿੱਥੇ।
ਹਾਂਜੀ, ਦੇ ਦੇਣੀ ਭਾਜੀ ਆਪਾਂ।
ਠੀਕ ਆ। ਲਓ ਵੀ ਇੱਕ ਪੰਦਰਾਂ ਦੀ ਵੀਰਾਂ ਦਾ ਵੀ ਦੇ ਦਾਂਗੇ, ਬਾਕੀ ਬਣੂਗੀ ਥੱਲੇ ਪੰਜਾਂ ਚੌਂ ਦਿਨਾਂ ਦੇ ਵਿੱਚ।
ਹਾਂਜੀ ਹਾਂਜੀ
ਤੇ ਕਈ ਵਾਰ ਹੁੰਦਾ ਵੀ ਪਸ਼ੂ ਵੀਰ ਇੱਥੇ ਕਿ ਮਤਲਬ ਹਜੇ ਫਿਰ ਵੀ ਤੁਹਾਡੀ ਲਿਖਤੀ ਤੌਰ ਤੇ ਦੇਣ ਦਿਖਿਆ ਵੀ ਹਜੇ ਲੈ ਜੂ ਪੰਜ ਛੇ ਦਿਨ, ਹਨਾ?
ਹਾਂਜੀ ਹਾਂਜੀ ਭਾਈ ਲੈ ਜਾਓਗੇ, ਸਤਾਰਾਂ ਦਿਨ ਸਾਡੇ ਪੂਰੇ ਆ ਜੀ, ਕਾਪੀ ਦੇ ਨੋਟ ਲਿਖੇ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਤੇ ਬਾਕੀ ਦਿਨ ਉੱਤੇ ਕੋਈ ਦੋ ਤਿੰਨ ਲੈ ਚਾਰ ਲੈ ਦੇ, ਉਹ ਹੀ ਆਪਾਂ ਪਰਮਾਤਮਾ ਕਹਿ ਨਹੀਂ ਸਕਦੇ।
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ। ਹਾਂ ਠੀਕ ਆ, ਠੀਕ ਆ, ਵੀ ਇੱਕ ਲੱਖ ਪੰਦਰਾਂ ਹਜ਼ਾਰ ਲੈਣ ਦੇਣਾ, ਠੀਕ ਆ। ਬਾਕੀ ਕੋਈ ਵੀ ਚਲੋ ਮੌਕੇ ਤੇ ਆਉਂਦਾ ਛੋਟਾ ਛਾਟਾ ਹੋ ਜਾਣਗੀਆਂ।
ਲੈਣ ਦੇਣ ਭਾਜੀ। ਹਾਂਜੀ ਹਾਂਜੀ, ਛੋਟ ਕਰਾਂਗੇ ਭਾਜੀ, ਮਾਨਤਾ ਪੂਰਾ ਕਰਾਂਗੇ ਆਪਾਂ।
ਠੀਕ ਆ, ਮੌਕੇ ਤੇ ਮਾਨਤਾਨ ਹੋਊਗਾ, ਠੀਕ ਆ ਜੀ। ਕੋਈ ਵੀ ਭਰਾ ਆਪਣਾ ਸੰਪਰਕ ਕਰ ਲੇ, ਛੋਟ ਛੱਪੇ ਹੋਣਗੇ।
ਹਾਂਜੀ
ਤੇ ਇੱਕ ਨੰਬਰ ਜਿਹੜੇ ਵੀਰ ਚਰਨਜੀਤ ਆਪਣੇ ਕਰ ਦਿਓ ਸਾਂਝੇ।
ਭਾਜੀ, ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਤੇਈ ਚੁਰਾਨਵੇਂ ਸੱਤ ਸੌ ਛੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਕਿਸਾਨ ਵੀਰੋ ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਕੋਈ ਵੀ ਭਰਾ ਆਪਣਾ ਦੁਆਬੇ ਵਾਲੇ ਏਰੀਏ ਤੋਂ ਬਿਲੋਂਗ ਕਰਦਾ, ਠੀਕ ਹੈ ਜੀ, ਦੁਆਬੇ ਏਰੀਏ ਦਾ ਹੀ ਪਿੰਡ ਆ ਤੇ ਦੁਆਬੇ ਤੋਂ ਤੁਸੀਂ ਬਿਲੋਂਗ ਕਰਦੇ ਜੇ ਤੇ ਆਉਣਾ ਵੀ ਤੁਹਾਨੂੰ ਸੌਖਾ, ਠੀਕ ਆ ਜੀ। ਕੋਈ ਮਾਝੇ ਤੋਂ ਆ ਰਿਹਾ, ਕੋਈ ਮਾਲਵੇ ਤੋਂ ਆ ਰਿਹਾ, ਉਹ ਤੁਹਾਨੂੰ ਆਪਾਂ ਬਿਲਕੁਲ ਜਿਹੜੀ ਆ ਡਿਟੇਲ ਐਡਰੈਸ ਦੀ ਦੇ ਦਿੱਤੀ ਹੈ ਸਟਾਰਟਿੰਗ ਦੇ ਵਿੱਚ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਵੀਡੀਓ ਵੇਖੀ ਹੈ, ਸ਼ੇਅਰ ਕੀਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।